ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਸਾਰੇ ਠੀਕ ਹੋ? I hope ਸਾਰੇ ਠੀਕ ਹੀ ਹੋਵੋਗੇ ਤੁਸੀਂ। ਇਹ ਸਾਡਾ ਬ੍ਰਦਰ ਮੈਂਗਲਦੀਪ ਸਿੰਘ।
ਜੀ, ਸਾਰੇ ਠੀਕ ਹੋ? I hope ਸਾਰੇ ਠੀਕ ਹੀ ਹੋਵੋਗੇ ਤੁਸੀਂ।
ਤੇ ਸਾਡਾ ਅੱਜ ਦਾ ਮਿੰਨੀ ਬਲੌਗ ਹੈ। ਅਸੀਂ ਘਰੇ ਪ੍ਰੋਗਰਾਮ ਧਰ ਰੱਖਿਆ ਹੈਗਾ ਤੇ ਕੰਮ ਕਰ ਰਹੇ ਹਾਂ ਤੇ ਅੱਗੇ ਅੱਗੇ ਤੁਹਾਨੂੰ ਦਿਖਾਵਾਂਗੇ ਅਸੀਂ।
ਹੋਰ ਦਿਖਾਵਾਂਗੇ, ਹੋਰ ਕੀ ਦਿਖਾਵਾਂਗੇ?
ਕੰਮ, ਮਿੱਟੀ ਸਿੱਟਾਂਗੇ ਕੋਠੇ ਤੇ। ਬਾਲਟੀਆਂ ਤਾਂ ਤੂੰ ਹੀ ਖਿੱਚੇਗਾ, ਭਰੂੰਗਾ ਮੈਂ।
ਬਾਲਟੀਆਂ ਮੈਂ ਖਿੱਚੂਗਾ ਤੇ ਭਰੂਗਾ ਇਹ। ਦੇਖੋ ਮਾਂ ਦਿਓ ਲਾਲਿਓ, ਓਏ ਸਾਡਾ ਕੰਮ ਕਿੰਨਾ ਖਰਾਬ ਹੋਇਆ ਪਿਆ ਓਏ। ਓਏ ਆ ਮੁੰਡਾ ਮੈਂ ਪੱਕੇ ਤੋਂ ਸੱਦਿਆ ਓਏ, ਇਸ ਤੋਂ ਅੱਜ ਸਾਰਾ ਦਿਨ ਢਾਂਡਿਆਂ ਵਾਂਗੂ ਕੰਮ ਲੈਣਾ ਹੈ ਸੋਹਣਿਓ। ਤੇ ਮੈਨੂੰ ਕਮੈਂਟ ਵਿੱਚ ਦੱਸਿਓ ਵੀ ਬੰਦਾ ਕੰਮ ਕਿਸ ਤਰ੍ਹਾਂ ਕਰਦਾ ਏ, ਫਿਰ ਆਪਾਂ ਇਹਨੂੰ ਅੱਗੇ ਕੰਮ ਦੇਣਾ ਹੈ।
ਠੇਕੇ ਤੇ।
ਠੇਕੇ ਤੇ ਦੇ ਦਾਂਗੇ।